ਇਹ ਗਿਣਤੀ ਮੈਂ ਕੀਤੀ ਕਰ ਰਹੇ ਹਾਂ ਚਲਾਨ। ਇਹ ਜਿਹੜੇ ਕੋਈ ਰੋਂਗ ਪਾਰਕਿੰਗ ਕਰਦੇ ਆ ਜਾਂ ਟਰੈਫਿਕ ਜਾਮ ਕਰਦੇ ਆ ਲੋਕੀ, ਜਾਂ ਹੋਰ ਵੀ ਕੋਈ ਡਾਕੂਮੈਂਟ, ਉਹ ਚੈੱਕ ਕਰ ਰਹੇ ਆ ਆਪਾਂ। ਉਹ ਪੁਲਿਸ ਦੇ ਨਾਲ ਜੁਆਇੰਟ ਚੈਕਿੰਗ ਹੋ ਰਹੀ ਹੈ, ਕਰ ਰਹੇ ਆ ਆਪਾਂ।
ਇਹ ਰੋਂਗ ਪਾਰਕਿੰਗ ਨੂੰ ਹੀ ਲੈ ਕੇ ਕੀਤਾ ਜਾ ਰਿਹਾ ਜੀ ਜਾਂ?
ਹਾਂ, ਰੋਂਗ ਪਾਰਕਿੰਗ, ਜੇ ਕੋਈ ਹੋਰ ਵੀ ਕੋਈ ਆਫੈਂਸ ਮਿਲਦਾ, ਉਹਦਾ ਵੀ ਕਰਦੇ ਆ ਆਪਾਂ ਵਾਇਓਲੇਸ਼ਨ, ਜੇ ਉਹ ਕਰਦਾ ਬੰਦਾ ਕੋਈ।
ਇਹ ਕਿਹੜੇ ਲੋਕ ਨੇ ਜੀ ਜਿਹੜੇ ਰੋਂਗ ਪਾਰਕਿੰਗ ਜਾਂ ਗੱਡੀਆਂ ਖੜੇ, ਕਿੱਥੇ ਗੱਡੀਆਂ ਆਪਣੀਆਂ ਖੜੀਆਂ ਕਰਨ ਜੀ ਜਾਂ?
ਜਿੱਦਾਂ ਰੋਡ ਫੁੱਟਪਾਥ ਤੇ ਗੱਡੀਆਂ ਰੋਡ ਸੜਕ ਦੇ ਉੱਪਰ ਲਾ ਦਿੰਦੇ ਆ ਗੱਡੀ, ਕੋਈ ਬੰਦਾ ਦੁਕਾਨ ਤੇ ਕੋਈ ਚੀਜ਼ ਲੈਣ ਜਾਂਦਾ, ਸੜਕ ਤੇ ਲਾ ਕੇ ਚੱਲ ਜਾਂਦਾ, ਉਹ ਟਰੈਫਿਕ ਜਾਮ ਹੋ ਜਾਂਦਾ, ਉਸ ਚੀਜ਼ ਨੂੰ ਅਸੀਂ ਅਵੋਇਡ ਕਰ ਰਹੇ ਹਾਂ।
ਤੇ ਵਾਰਨਿੰਗ ਦਿੱਤੀ ਜਾ ਰਹੀ ਹੈ ਜਾਂ ਚਲਾਨ ਹੀ ਕੀਤਾ ਜਾ ਰਿਹਾ?
ਚਲਾਨ ਵੀ ਕੀਤੇ ਜਾ ਰਹੇ ਸੀ, ਚਲਾਨ ਕਰ ਰਹੇ ਜਿਹੜੇ ਮਿਲਦਾ ਜੀ। ਹਾਂਜੀ।
ਕੀ ਲੋਕਾਂ ਨੂੰ ਕੀ ਅਪੀਲ ਹੈ ਜੀ ਜਿਹੜੇ ਲੋਕ ਆਮ?
ਮੈਂ ਲੋਕਾਂ ਨੂੰ ਅਪੀਲ ਇਹੀ ਕਰਦਾ ਜੀ ਵੀ ਗੱਡੀਆਂ ਸੜਕ ਦੇ ਉੱਪਰ ਨਾ ਲਾਉਣ, ਵਾਇਓਲੇਸ਼ਨ ਨਾ ਕਰਨ ਤੇ ਆਪਣੇ ਡਾਕੂਮੈਂਟ ਪੂਰੇ ਰੱਖਣ ਤੇ ਓਵਰ ਸਪੀਡਿੰਗ ਨਾ ਕਰਨ, ਰੂਲਾਂ ਦੀ ਵਾਇਓਲੇਸ਼ਨ ਨਾ ਕਰਨ ਜੀ।
ਇਹ ਸਰ ਜੇ ਅਗਰ ਨਹੀਂ ਲੋਕ ਇਹ ਸ਼ਰਤਾਂ ਪੂਰੀਆਂ ਕਰਦੇ ਤਾਂ ਫਿਰ ਕਿੱਦਾਂ ਦਾ ਜੇਕਰ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਜੀ?
ਜੇ ਅਸੀਂ ਚਲਾਨ ਹੀ ਕਰਦੇ ਨਹੀਂ, ਚਲਾਨ ਦਾ ਜੁਰਮਾਨਾ ਪੇ ਕਰਨਾ ਪੈਂਦਾ ਉਹਨੂੰ ਬੰਦੇ ਨੂੰ।
ਇਹ ਮੋਟਾ ਜੁਰਮਾਨਾ ਹੈ ਜੀ ਜਾਂ ਸਿਰਫ ਇੱਕ ਨਾਰਮਲੀ?
ਨਹੀਂ, ਜੁਰਮਾਨਾ ਮੋਟਾ ਜਾਂ ਪਤਲਾ ਨਹੀਂ ਹੁੰਦਾ, ਉਹਦੇ ਵਿੱਚ ਜੋ ਨੋਟੀਫਿਕੇਸ਼ਨ ਵਿੱਚ ਲਿਖਿਆ ਜੋ ਜੁਰਮਾਨਾ, ਕਿਸੇ ਅਫੈਂਸ ਦੇ ਅਲੱਗ-ਅਲੱਗ ਅਫੈਂਸ ਦੇ ਅਲੱਗ-ਅਲੱਗ ਜੁਰਮਾਨੇ ਫਿਕਸ ਹੈ, ਉਹ ਮਤਲਬ ਉਹ ਜੁਰਮਾਨੇ ਜੋ ਫਿਕਸ ਹੈ ਉਹੀ ਲੱਗਣਾ ਜੀ।
ਲੋਕਾਂ ਨੂੰ ਸਮਝਣਾ ਚਾਹੀਦਾ ਜੀ ਇਸ ਚੀਜ਼ ਨੂੰ ਵੀ।
ਹਾਂ, ਲੋਕਾਂ ਨੂੰ ਆਪਣੇ ਆਪ ਹੀ ਸਮਝਣੀ ਚਾਹੀਦੀ, ਸਾਨੂੰ ਲੋੜ ਹੀ ਨਾ ਪਵੇ ਇਹ ਚਲਾਨ ਕਰਨ ਦੀ।